ਕੁਝ ਤਾਂ ਹੈ ਮੇਰੇ ਦਿਲ 'ਚ ਜੋ ਬੇਚੈਨ ਕਰ ਰਿਹਾ। ਕੁਝ ਤਾਂ ਹੈ ਮੇਰੇ ਦਿਲ 'ਚ ਜੋ ਬੇਚੈਨ ਕਰ ਰਿਹਾ। ਸਬਰ ਹੈ, ਖਲਾ ਹੈ, ਪਤਾ ਨਹੀਂ। ਸਬਰ ਹੈ, ਖਲਾ ਹੈ, ਪਤਾ ਨਹੀਂ, ਬਸ ਕੁਝ ਤਾਂ ਹੈ ਜੋ ਬੇਚੈਨ ਕਰ ਰਿਹਾ। ਤੈਨੂੰ ਪਾ ਕੇ ਵੀ ਪਾਇਆ ਨਹੀਂ, ਤੈਨੂੰ ਪਾ ਕੇ ਵੀ ਮੈਂ ਪਾਇਆ ਨਹੀਂ। ਤੇਰਾ ਬਣ ਕੇ ਵੀ ਅਸੀਂ ਵੇਖ ਲਿਆ, ਤੇਰਾ ਬਣ ਕੇ ਵੀ ਅਸੀਂ ਵੇਖ ਲਿਆ, ਪਰ ਤੂੰ ਸਭ ਦੇ ਸਾਹਮਣੇ ਸਾਨੂੰ ਆਪਣਾ ਬਣਾਇਆ ਹੀ ਨਹੀਂ। ਤੂੰ ਕਿਹਾ ਮਜਬੂਰੀਆਂ ਨੇ, ਤੂੰ ਕਿਹਾ ਮਜਬੂਰੀਆਂ ਨੇ, ਪਰ ਮੈਂ ਤਾਂ ਤੇਰੇ ਕਰਕੇ ਸਭ ਮਜਬੂਰੀਆਂ ਤੇ ਦੂਰੀਆਂ ਨੂੰ ਦੂਰ ਕਰਤਾ। ਪਰ ਮੈਂ ਤਾਂ ਤੇਰੇ ਕਰਕੇ ਸਭ ਮਜਬੂਰੀਆਂ ਤੇ ਦੂਰੀਆਂ ਨੂੰ ਹੀ ਖਤਮ ਕਰਤਾ।